ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇਹ 'ਚ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਪਹਾੜਾਂ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦੀ ਭਾਰੀ ਆਮਦ ਜਿਹੜੀ ਹੈਗੀ ਹੈ ਉਹ ਦੇਖੀ ਜਾ ਰਹੀ ਹੈ। ਔਰ ਹੁਣ ਤੱਕ ਦੇ ਜਿਹੜੇ ਅੰਕੜੇ ਹੈਗੇ ਆ, ਇਸ ਸੀਜ਼ਨ ਦੇ ਟੌਪ ਫਲੱਡ ਜਿਹੜਾ ਮਾਪਿਆ ਗਿਆ ਹੈਗਾ, ਫਲੱਡ ਦਾ ਜਿਹੜਾ ਪਾਣੀ ਦੀ ਆਮਦ ਹੈਗੀ ਹੈ, ਇਸ ਫਲੱਡ ਸੀਜ਼ਨ ਦੇ ਵਿੱਚ ਪਾਣੀ ਦੀ ਜੋ ਉੱਚਤਮ ਮਾਤਰਾ ਸੀਗੀ ਉਹ ਅੱਜ ਬਿਆਸ ਦਰਿਆ ਦੇ ਵਿੱਚ ਮਾਪੀ ਗਈ ਹੈ। ਮੈਂ ਇਸ ਸਮੇਂ ਗੱਲ ਕਰ ਰਿਹਾ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਪੈਂਦੇ ਬਿਆਸ ਦਰਿਆ ਖੇਤਰ ਦੀ ਔਰ ਕਿਸ ਤਰ੍ਹਾਂ ਦੀ ਸਥਿਤੀ ਹੈਗੀ ਹੈ, ਕੱਲ ਨਾਲੋਂ ਕਿੰਨਾ ਵਾਧਾ ਹੈਗਾ, ਕਿਉਂਕਿ ਕੱਲ ਜੋ ਰਿਪੋਰਟ ਹੋਇਆ ਸੀਗਾ ਉਸ ਤੋਂ ਵੀ ਕਰੀਬ 10,000 ਕਿਊਸਿਕ ਪਾਣੀ ਜਿਹੜਾ ਹੈਗਾ ਬਿਆਸ ਦਰਿਆ ਦੇ ਵਿੱਚ ਹੁਣ ਵੱਧ ਚੁੱਕਾ ਹੈ। ਲਗਾਤਾਰ ਡੈਮ ਵੱਲੋਂ ਪਾਣੀ ਜਿਹੜਾ ਹੈਗਾ ਉਹ ਵੀ ਛੱਡਿਆ ਜਾ ਰਿਹਾ ਔਰ ਹਿਮਾਚਲ ਦੀਆਂ ਬਾਰਿਸ਼ਾਂ ਦੇ ਕਾਰਨ ਡੈਮਾਂ ਦੇ ਲੈਵਲ ਜਿਹੜੇ ਨੇ ਉਹ ਵੀ ਜਿਹੜੇ ਨੇ ਉੱਚਤਮ ਦਰਜ ਕੀਤੇ ਜਾ ਰਹੇ ਨੇ। ਲਗਾਤਾਰ ਜਿਹੜਾ ਕਹਿ ਦਈਏ ਕਿ ਅਲਰਟ ਮੋਡ ਦੇ ਉੱਤੇ ਜਿਹੜੇ ਡੈਮ ਵੀ ਹੈਗੇ ਆ ਜਾਂ ਫਿਰ ਦਰਿਆਈ ਖੇਤਰ ਹੈਗੇ ਆ, ਉੱਥੇ ਸਰਕਾਰ ਵੱਲੋਂ ਅਲਰਟ ਜਿਹੜਾ ਹੈਗਾ ਉਹ ਬਕਾਇਦਾ ਤੌਰ ਦੇ ਉੱਤੇ ਜਾਰੀ ਕੀਤਾ ਗਿਆ। ਔਰ ਹੁਣ ਦੇ ਜੋ ਤਾਜ਼ਾ ਹਾਲਾਤ ਹੈਗੇ ਆ ਉਸ ਦੇ ਬਾਰੇ ਜਾਣਕਾਰੀ ਜਿਹੜੀ ਹੈਗੀ ਆ ਮੇਰੇ ਨਾਲ ਇਰੀਗੇਸ਼ਨ ਵਿਭਾਗ ਦੇ ਕਹਿ ਦਈਏ ਕਿ ਪੈਟਰੋਲਿੰਗ ਮੈਨ ਹਾਜ਼ਰ ਨੇ, ਉਹਨਾਂ ਕੋਲ ਲੈਣੇ ਆ ਕਿ ਸਰ ਤਾਜ਼ਾ ਸਥਿਤੀ ਕੀ ਹੈਗੀ ਆ, ਕਿੰਨਾ ਪਾਣੀ ਦਾ ਲੈਵਲ ਹੈਗਾ ਇਸ ਸਮੇਂ ਜਿਹੜਾ ਬਿਆਸ ਦਰਿਆ ਦੇ ਵਿੱਚ ਹੈ?
739.60 ਚੱਲ ਰਿਹਾ ਇਸ ਵੇਲੇ।
700
39.60।
ਠੀਕ ਹੈ ਸਰ, ਕਿੰਨਾ ਕੁ ਜਿਹੜਾ ਹੈਗਾ, ਕਿੰਨੇ ਕਿਊਸਿਕ ਹੈਗਾ ਜੀ?
95,000। 95,000 ਕੁਛ।
95,000 ਕਿਊਸਿਕ।
ਹਾਂਜੀ।
ਸਰ ਕੀ ਲੱਗਦਾ ਹੈਗਾ ਕੱਲ ਨਾਲੋਂ ਕਿੰਨਾ ਕੁ ਵਾਧਾ? ਜਿਵੇਂ ਮੈਂ 10,000 ਕਿਊਸਿਕ ਦੱਸ ਰਿਹਾ, ਕਿਉਂਕਿ ਕੱਲ ਨੂੰ ਜੋ ਤੁਸੀਂ ਗੇਜ ਦੱਸੀ ਕਿ 739.20 ਦੇ ਕਰੀਬ ਗੇਜ ਜਿਹੜੀ ਹੈਗੀ ਉਹ ਤੁਹਾਡੇ ਜਿਹੜੇ ਸਹਿਯੋਗੀ ਸਹਿਦੇਵ ਕੁਮਾਰ ਵੱਲੋਂ ਦੱਸਿਆ ਗਿਆ ਸੀਗਾ 20-30 ਦੇ ਵਿੱਚ ਚੱਲ ਰਹੀ ਹੈ, ਹੁਣ ਉਹ ਤੋਂ 3 ਪੁਆਇੰਟ ਹੋਰ ਉੱਪਰ ਚੱਲ ਗਿਆ ਜੀ।
ਹਾਂ ਹਾਂ, ਇਤਨੀ ਚੱਲ ਰਹੀ। ਹਾਂਜੀ।
ਕਿੰਨੀ ਕੁ ਸੰਭਾਵਨਾ ਹੈਗੀ ਹੈ, ਕਿਉਂਕਿ ਜੋ 2 ਘੰਟੇ ਬਾਅਦ ਤੁਸੀਂ ਹਰ 2 ਘੰਟੇ ਬਾਅਦ ਜਿਹੜਾ ਹੈਗਾ ਗੇਜ ਨੂੰ ਮਾਪਦੇ ਜੇ?
ਹੁਣ ਤਾਂ ਘੰਟੇ ਘੰਟੇ ਰਿਪੋਰਟ ਦੇ ਰਹੇ ਸੀ।
ਅੱਛਾ, ਹੁਣ 1 ਘੰਟੇ ਬਾਅਦ ਰਿਪੋਰਟ ਦੇ ਰਹੇ।
ਹਾਂ।
ਜਿੱਦਾਂ 95,295 ਕਿਊਸਿਕ ਹੈ, ਯੈਲੋ Alert ਤੋਂ ਕਿੰਨਾ ਰਹਿ ਗਿਆ ਫਿਰ? 4 ਪੁਆਇੰਟ?
4 ਪੁਆਇੰਟ ਰਹਿ ਗਿਆ।
4 ਪੁਆਇੰਟ ਰਹਿ ਗਿਆ। ਤੇ ਯੈਲੋ Alert ਦੇ ਨਾਲ ਹੀ ਹੁਣ ਕੀ ਲੱਗਦਾ, ਸਥਿਤੀ ਕੀ ਹੈ ਬਿਆਸ ਦਰਿਆ ਦੀ, ਕੀ ਸਥਿਤੀ ਹੈਗੀ ਆ ਮੌਜੂਦਾ, ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਕਿਨਾਰਿਆਂ ਦੇ ਕੀ ਹਾਲਾਤ ਆ, ਮੰਡ ਖੇਤਰ ਦੇ ਕੀ ਹਾਲਾਤ ਆ?
ਮੰਡ ਖੇਤਰ ਵਿੱਚ ਤਾਂ ਪਾਣੀ ਚਲੀ ਜਾਣਾ, ਜੇ ਮਤਲਬ 40 ਤੋਂ ਉੱਪਰ ਗਿਆ ਤਾਂ ਪਾਣੀ ਚੱਲ ਜਾਣਾ ਸਾਰੇ।
40 ਤੋਂ ਉੱਪਰ ਗਿਆ ਫਿਰ ਸਾਰਾ ਚੱਲ ਜਾਏਗਾ।
ਹਾਂ।
ਹੁਣ ਜਾਣਾ ਸ਼ੁਰੂ ਹੋ ਗਿਆ ਉਧਰ?
ਅੱਜ ਤਾਂ ਨਹੀਂ ਗਿਆ ਹੋਣਾ, ਪਰ ਜਾਣਾ ਸ਼ੁਰੂ ਹੋ ਜਾਣਾ। ਤੇ ਜਿਵੇਂ ਪਾਣੀ ਵਧਦਾ ਨਾ, ਉੱਦਾਂ ਦਾ ਜਾਣਾ ਸੰਭਵ।
ਠੀਕ। ਜਾਂ ਹੁਣ ਦੀ ਜੋ ਤਾਜ਼ਾ ਸਥਿਤੀ ਹੈਗੀ ਆ, ਉਸ ਦੇ ਵਿੱਚ 739.60 ਗੇਜ ਜਿਹੜੀ ਬਿਆਸ ਦਰਿਆ ਦੇ ਵਿੱਚ ਹੈ ਇਸ ਸਮੇਂ 95,295 ਕਿਊਸਿਕ ਜਿਹੜਾ ਪਾਣੀ ਦਾ ਪੱਧਰ ਜਿਹੜਾ ਹੈਗਾ ਹੁਣ ਦਾ ਮਾਪਿਆ ਗਿਆ ਹੈਗਾ। ਔਰ ਉਸ ਦੇ ਨਾਲ ਹੀ ਮੰਡ ਖੇਤਰ ਦੀ ਜਿਹੜੀ ਸਾਡੇ ਕੋਲੇ ਜਾਣਕਾਰੀ ਹੈ, ਕਪੂਰਥਲਾ ਜਿਹੜਾ ਮੰਡ ਖੇਤਰ ਹੈ, ਵੱਖ-ਵੱਖ ਪਿੰਡ ਨੇ, ਤਾਂ ਉੱਥੇ ਦਰਿਆ ਬਿਆਸ ਦਾ ਪਾਣੀ ਜਿਹੜਾ ਹੁਣ ਖੇਤਾਂ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ ਹੈ। ਇਸ ਖਬਰ ਦੇ ਉੱਤੇ ਲਗਾਤਾਰ ਬਣੇ ਰਵਾਂਗੇ, ਲਗਾਤਾਰ ਆਪਣੇ ਦਰਸ਼ਕਾਂ ਦੇ ਨਾਲ ਜਿਹੜਾ ਹੈਗਾ ਇਸ ਦੀ ਜਾਣਕਾਰੀ ਜਿਹੜੀ ਹੈਗੀ ਹੈ ਸਾਂਝੀ ਕਰਦੇ ਰਵਾਂਗੇ। Dainik Savera ਟੀਵੀ ਦੇ ਲਈ ਕੈਮਰਾਮੈਨ ਬਲਰਾਜ ਸਿੰਘ ਦੇ ਨਾਲ ਗੁਰਦਰਸ਼ਨ ਸਿੰਘ ਪ੍ਰਿੰਸ, ਬਿਆਸ।